ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ YouTube channel ਤੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਨਾਲ ਲੱਗਦੇ ਬੈਲ ਦੇ ਬਟਨ ਨੂੰ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜੇ ਮੈਸੇਜ ਕਰਦੀਆਂ ਤੇ ਜਿਹੜੇ ਨਹੀਂ ਕਰਦੇ, ਤੇ ਉਹਨਾਂ ਨੂੰ ਆਪਾਂ ਵਾਰ-ਵਾਰ ਬੇਨਤੀ ਕਰਦੇ ਹੀ ਰਵਾਂਗੇ ਵੀ ਤੁਸੀਂ ਛੋਟਾ ਜਿਹਾ ਮੈਸੇਜ ਕਰ ਦਿਆ ਕਰੋ ਪਲੀਜ਼, ਧੰਨਵਾਦ ਕਰਾਂਗੇ ਆਪਾਂ ਤੁਹਾਡਾ ਵੀ। ਤੇ ਅੱਜ ਜਿਹੜੇ ਆਪਾਂ ਸੂਟ ਦਿਖਾਉਣੇ ਆ ਤੁਹਾਨੂੰ, ਪਾਰਟੀ ਵੇਅਰ ਸੂਟ ਰਹਿਣਗੇ ਜੀ। ਆਪਾਂ ਦੋ ਸੂਟ ਆਰਡਰ ਵਾਲੇ ਦਿਖਾਉਣੇ ਆ ਪਹਿਲਾਂ ਤੁਹਾਨੂੰ। ਇਹ ਵੈਲਵਟ ਦਾ ਸੂਟ ਆਪਣੇ ਕੋਲੇ ਆਰਡਰ ਦਾ ਜੀ, ਇਹ ਔਨ ਆਰਡਰ ਪੀਸ ਆਪਣਾ ਬੁੱਕ ਹੋਇਆ ਤੇ ਬਹੁਤ ਹੀ ਸੋਹਣਾ ਇਹ ਸਾਰਾ ਸਿੱਪੀ ਦਾ ਵਰਕ ਹੋਇਆ, ਮੋਤੀਆਂ ਦਾ ਵਰਕ ਹੋਇਆ ਇਹਦੇ ਉੱਪਰ। ਫਰੰਟ ਤੇ ਸਾਰੇ ਕਲੀਆਂ ਬਣੀਆਂ ਹੋਈਆਂ, ਵਿਚਾਲੇ ਫਲਾਰ ਬਣੇ ਹੋਏ ਆ, ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ, ਬਹੁਤ ਸੋਹਣੀ ਫਿਨਿਸ਼ਿੰਗ ਹੈ ਜੀ ਵਰਕ ਦੀ। ਇਹ ਸਾਰਾ ਤੁਸੀਂ ਕਲੋਜ਼ ਕਰਕੇ ਦੇਖ ਸਕਦੇ ਹੋ ਜੀ ਨੇੜੇ ਤੋਂ। ਇਹ ਸਿੱਪੀ ਦਾ ਵਰਕ ਰਹਿਣਾ ਤੇ ਨਾਲ ਨਾਲ ਇਹ ਵਾਈਟ ਹੀ ਮੋਤੀ ਰਹਿਣੇ ਹੈਗੇ ਤੇ ਘੇਰੇ ਦੇ ਉੱਪਰ ਵੀ ਇਸੇ ਤਰ੍ਹਾਂ ਮੋਤੀਆਂ ਦਾ ਕੰਮ ਆਊਗਾ, ਸਾਰਾ ਕੱਟ ਦਾਣੇ ਦਾ ਮੋਤੀ ਦਾ ਕੰਮ ਹੋਇਆ ਜੀ। ਇਹ ਸਾਰਾ ਹੈਂਡ ਦਾ ਪੀਸ ਆਊਗਾ। ਤੇ ਇਧਰੋਂ ਆਊਗੀ ਬਾਜੂ, ਇਹ ਬਾਜੂ ਦਾ ਕੱਪੜਾ ਆ ਜਾਊਗਾ ਨਾਲ, ਪਲੇਨ ਹੀ ਰਹਿਣਾ ਬਾਜੂ ਦਾ ਕੱਪੜਾ ਤੇ ਸਲਵਾਰ ਪਲੇਨ ਆਊਗੀ। ਤੇ ਇਹ ਆ ਗਿਆ ਜੀ ਸ਼ਾਲ ਨਾਲ, ਪਿਓਰ ਵਾਲੀ ਵੈਲਵਟ ਹੈ, ਵਧੀਆ ਵਾਲੀ। ਤੇ ਆਪਾਂ ਸੋਚਿਆ ਵੀ ਚਲੋ ਭੈਣਾਂ ਨੂੰ ਦਿਖਾ ਦਈਏ, ਜਿਹੜੀਆਂ ਭੈਣਾਂ ਨੇ ਸੂਟ ਮੰਗਾਉਣੇ ਹੋਣ। ਦੇਖੋ ਪਣਾ ਕਿੱਡਾ ਵੱਡਾ ਸ਼ਾਲ ਦਾ ਤੇ ਟੂ ਸਾਈਡ ਵਰਕ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਵਿੱਚ ਸਾਰੇ ਬੂਟੀ ਦਿੱਤੀ ਹੋਈ ਹੈ, ਸਿੱਪੀ ਦੇ ਨਾਲ ਇਹ ਬੂਟੀ ਬਣੀ ਹੋਈ ਹੈ ਸਾਰੀ ਤੇ ਸਿੱਪੀ ਦਾ ਹੀ ਕੰਮ ਰਹਿਣਾ ਜੀ। ਬਾਰਡਰ ਦੇ ਉੱਪਰ ਦੋਨੋਂ ਪਾਸੇ ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ, ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਲੱਗਦਾ ਇਹ ਵਰਕ ਵੀ ਸ਼ਾਲ ਦੇ ਉੱਪਰ। ਤੇ ਬਹੁਤ ਹੀ ਲੰਬਾ ਚੌੜਾ ਸ਼ਾਲ ਹੈ 2.5 ਮੀਟਰ ਦਾ ਤੇ ਨਾਲ ਸਲਵਾਰ ਦਾ ਕੱਪੜਾ ਪਲੇਨ ਆ ਜਾਊਗਾ। ਤੇ ਇਹ ਸੂਟ ਆਪਾਂ ਦਿੱਤਾ ਜੀ ਸਿਰਫ 1600 ਰੁਪਏ ਦਾ। ਇਹ ਹੈਵੀ ਸੂਟ ਆ ਗਿਆ 1600 ਰੁਪਏ ਦਾ। ਤੇ ਜੇ ਤੁਸੀਂ ਵੀ ਸੂਟ ਹੈਂਡ ਵਰਕ ਦੇ, ਮਸ਼ੀਨ ਵਰਕ ਦੇ ਇਹ ਸਾਥੋਂ ਤਿਆਰ ਕਰਵਾਉਣੇ ਆ ਜਾਂ ਤੁਸੀਂ ਆਰਡਰ ਤੇ ਪੀਸ ਮੰਗਾਉਣੇ ਆ, ਤੇ ਸਾਡੇ ਕੋਲੋਂ ਜਿਹੜੀਆਂ ਭੈਣਾਂ ਨੂੰ ਵੈਲਵਟ ਤੇ ਸੂਟ ਚਾਹੀਦੇ ਆ, ਉਹ ਜ਼ਰੂਰ ਮੈਸੇਜ ਕਰ ਲਿਓ ਜੀ WhatsApp ਤੇ, ਤੇ ਆਪਾਂ ਸਾਰੀਆਂ ਭੈਣਾਂ ਨੂੰ ਜ਼ਰੂਰ ਸੂਟ ਅਵੇਲੇਬਲ ਕਰਾਵਾਂਗੇ। ਜ਼ਿਆਦਾ ਆਪਾਂ ਲੈ ਕੇ ਨਹੀਂ ਆਉਂਦੇ ਹੁੰਦੇ ਵੈਲਵਟ ਦੇ ਸੂਟ, ਕਿਉਂਕਿ ਭੈਣਾਂ ਦੀ ਸਾਰੀਆਂ ਦੀ ਡਿਮਾਂਡ ਅਲੱਗ-ਅਲੱਗ ਹੁੰਦੀ ਹੈ। ਤੇ ਜਿਨ੍ਹਾਂ ਜਿਨ੍ਹਾਂ ਨੂੰ ਚਾਹੀਦੇ ਆ ਉਹ ਤੁਸੀਂ ਮੰਗਾ ਸਕਦੇ ਹੋ। ਇੱਕ ਇਹ 1600 ਵਾਲੀ ਰੇਂਜ ਆ ਜੂਗੀ ਤੇ ਜਿਹੜਾ ਆਪਾਂ ਤਿਆਰ ਕਰਵਾਉਣੇ ਆ ਹੈਂਡ ਵਰਕ ਦਾ, ਉਹ 2200 ਤੋਂ ਲੈ ਕੇ 2500 ਦੇ ਵਿੱਚ ਸੂਟ ਰੈਡੀ ਹੁੰਦਾ ਜੀ, ਮਸ਼ੀਨ ਵਿਦ ਹੈਂਡ ਹੁੰਦਾ ਹੈਗਾ। ਤੇ ਇਹ ਆਪਾਂ ਰੈਡੀਮੇਡ ਸੂਟ ਤਿਆਰ ਕਰਿਆ ਕਰਾਇਆ ਲੈ ਕੇ ਆਂਦਾ ਤੇ ਇਹ ਵੀ ਸੂਟ ਬਹੁਤ ਹੀ ਜ਼ਿਆਦਾ ਨਾਈਸ ਬਣਿਆ ਹੋਇਆ ਰਾਣੀ ਸ਼ੇਡ ਦੇ ਉੱਪਰ। ਤੇ ਇਸ ਤੋਂ ਅਗਲਾ ਸੂਟ ਹੈ ਜਿਹੜਾ, ਇਹ ਵੀ ਆਰਡਰ ਦਾ ਆ ਗਿਆ ਜੀ ਆਪਣੇ ਕੋਲੇ।
ਇਹ ਵੀ ਬਹੁਤ ਹੀ ਸੋਹਣਾ ਜਿਹਾ ਪੀਸ ਹੈ, ਫੈਂਡੀ ਦੇ ਉੱਪਰ ਬਣਿਆ ਹੋਇਆ, ਪਿਓਰ ਵਾਲੀ ਫੈਂਡੀ ਦੇ ਉੱਪਰ। ਇਹ ਵਧੀਆ ਵਾਲੀ ਫੈਂਡੀ ਲੱਗੀ ਹੋਈ ਹੈ ਜੀ ਤੇ ਸਾਰਾ ਹੈਵੀ ਵਰਕ ਆਊਗਾ। ਤੇ ਇਹਦੇ ਵਿੱਚ ਕਲਰ ਅਵੇਲੇਬਲ ਹੋ ਜਾਣਗੇ ਆਪਣੇ ਕੋਲ, 5-6 ਕਲਰ ਹੋਰ ਮਿਲ ਜਾਣਗੇ। ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ ਤੇ ਤੁਸੀਂ ਦੱਸ ਸਕਦੇ ਹੋ ਵੀ ਕਿੱਦਾਂ ਦਾ ਕਲਰ ਚਾਹੀਦਾ ਤੇ ਆਪਾਂ ਤੁਹਾਨੂੰ ਪਿਕ ਭੇਜ ਦਿਆਂਗੇ। ਤੇ ਇਹ ਪੀਸ ਆਪਾਂ ਔਨ ਆਰਡਰ ਹੀ ਲੈ ਕੇ ਆਉਣੇ ਆ ਜੀ। ਜਿਹੜੀਆਂ ਭੈਣਾਂ ਨੂੰ ਚਾਹੀਦੇ ਹੁੰਦੇ ਆ, ਵਧੀਆ ਵਾਲੇ ਪਾਰਟੀ ਵੇਅਰ ਸੂਟ ਬਣਾਉਣੇ ਹੁੰਦੇ ਹੈਗੇ, ਤੇ ਤੁਸੀਂ ਆਪਾਂ ਨੂੰ ਮੈਸੇਜ ਕਰਕੇ ਦੱਸ ਸਕਦੇ ਹੋ ਵੀ ਸਾਨੂੰ ਇਦਾਂ ਸੂਟ ਚਾਹੀਦਾ। ਇਹ ਕੁੜੀ ਨੇ ਆਪਣੇ ਤੋਂ ਇਹ ਜੈਪੁਰ ਸੂਟ ਜਾਣੇ ਆ ਜੀ ਆਪਣੇ, ਉਹ ਆਪਣੇ ਪੱਕੇ ਕਸਟਮਰ ਹੈਗੇ। ਤੇ ਗੁੜੀਆ ਕਹਿੰਦੀ ਆਂਟੀ ਮੈਂ ਇਸ ਤਰ੍ਹਾਂ ਫਰਾਕ ਸੂਟ ਬਣਾਉਣਾ ਤੇ ਮੈਨੂੰ ਤੁਸੀਂ ਕੋਈ ਉੱਦਾਂ ਦਾ ਕੱਪੜਾ ਲਿਆ ਕੇ ਦਿਓ, ਤੇ ਇਹ ਆਪਾਂ ਉਹਨਾਂ ਨੂੰ ਪਸੰਦ ਕਰਕੇ ਕਰਵਾ ਕੇ ਤੇ ਇਹ ਲਿਆ ਕੇ ਦਿੱਤਾ। 2.5 ਮੀਟਰ ਕੱਪੜਾ ਪੂਰਾ, ਪਣਾ ਦੇਖ ਸਕਦੇ ਹੋ ਕਿੰਨਾ ਲੰਬਾ ਚੌੜਾ, ਵਰਕ ਬਹੁਤ ਹੀ ਜ਼ਿਆਦਾ ਹੈਵੀ ਹੋਇਆ, ਸਾਰਾ ਸਿੱਪੀ ਦਾ ਵਰਕ ਆਊਗਾ ਇਹਦੇ ਉੱਪਰ ਵੀ ਤੇ ਨਾਲ ਥ੍ਰੈਡ ਦਾ ਕੰਮ ਆਊਗਾ। ਤੇ ਇਹ ਪਲੇਨ ਸਲਵਾਰ ਆਊਗੀ ਨਾਲ, ਫੈਂਡੀ ਦੀ ਸਲਵਾਰ ਰਹਿਣੀ ਹੈ। ਤੇ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਰਸਟ ਕਲਰ। ਤੇ ਜਿਨ੍ਹਾਂ ਨੂੰ ਵੀ ਭੈਣਾਂ ਨੂੰ ਇਦਾਂ ਦੇ ਹੈਵੀ ਸੂਟ ਚਾਹੀਦੇ ਹੈਗੇ ਤੇ ਤੁਸੀਂ ਇਹ ਸੂਟ ਮੰਗਵਾ ਸਕਦੇ ਹੋ ਸਾਡੇ ਕੋਲੋਂ। ਤੇ ਇਹ ਸੂਟ ਦਿੱਤਾ ਜੀ ਆਪਾਂ ਸਿਰਫ 1800 ਰੁਪਏ ਦਾ, ਇੰਨਾ ਹੈਵੀ ਸੂਟ ਹੈ ਤੇ ਸਿਰਫ 1800 ਦਾ ਸੂਟ ਦਿੱਤਾ ਆਪਾਂ ਇਹ। ਤੇ ਜਿਹੜੀ ਭੈਣ ਨੂੰ ਇਦਾਂ ਦਾ ਕੋਈ ਜਾਗੋ ਵਾਸਤੇ, ਕੋਈ ਵਿਆਹ ਵਾਸਤੇ ਸੂਟ ਚਾਹੀਦਾ ਤੇ ਤੁਸੀਂ ਵੀ ਆਪਣੇ ਤੋਂ ਆਰਡਰ ਤੇ ਮੰਗਵਾ ਸਕਦੇ ਹੋ ਜੀ। ਤੇ ਇਸ ਤੋਂ ਅਗਲੇ ਪੀਸ ਤੁਸੀਂ ਜਿਹੜੇ ਆਉਣਗੇ ਜੀ, ਇਹ ਵੀ ਪਾਰਟੀ ਵੇਅਰ ਆਉਣਗੇ। ਵਰਕ ਕਰਾਉਣਾ ਤਾਂ ਵਰਕ ਵੀ ਕਰਵਾ ਸਕਦੇ ਹੋ। ਇਹ ਆਪਣੇ ਕੋਲੇ ਦੋ ਸੂਟ ਹੈ। ਜੇ ਕਿਸੇ ਨੇ ਆਲ ਓਵਰ ਲੈਣਾ ਤੇ ਆਲ ਓਵਰ ਵੀ ਲੈ ਸਕਦੇ ਹੋ। ਇਹ ਆਪਾਂ ਇਸ ਤਰ੍ਹਾਂ ਲੈ ਕੇ ਆਏ ਸੂਟ, ਇਹਨਾਂ ਦੇ ਉੱਤੇ ਵੀ ਸ਼ਰਟ ਤੇ ਵਰਕ ਕਰਾ ਕੇ। ਇਹ ਆ ਜੂਗੀ ਜੀ ਸਲਵਾਰ ਨਾਲ। ਤੇ ਇਹ ਕੱਪੜਾ ਵੀ ਹੁਣ ਚੱਲਿਆ ਹੈਗਾ ਥੋੜਾ ਥੋੜਾ, ਇਹਦੇ ਵਿੱਚ ਨਾਲ ਦਾ ਹੀ ਪ੍ਰਿੰਟ ਹੁੰਦਾ ਹੈਗਾ, ਸਿਲਕੀ ਕੱਪੜਾ। ਇਹ ਵੀ ਫੈਂਡੀ ਦੇ ਵਿੱਚ ਹੀ ਆਉਣਾ ਗਾ ਕੱਪੜਾ, ਬਹੁਤ ਹੀ ਪਿਆਰਾ ਜਿਹਾ। ਇਹ ਨਾਲ ਸੈਲਫ ਦਾ ਪ੍ਰਿੰਟ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ ਜੇ ਕੈਮਰੇ ਦੇ ਵਿੱਚ ਆਉਂਦਾ ਤਾਂ। ਇਹ ਸੈਲਫ ਦੇ ਵਿੱਚ ਪ੍ਰਿੰਟ ਬਣਿਆ ਹੋਇਆ ਛੋਟਾ ਛੋਟਾ ਤੇ ਕਲਰ ਵੀ ਬਹੁਤ ਹੀ ਪਿਆਰਾ ਇਹ। ਤੇ ਇਹਦੀ ਬਣਾ ਲਓ ਤੁਸੀਂ ਸਲਵਾਰ, ਇਹ ਸ਼ਰਟ ਬਣ ਜੂਗੀ ਜੀ ਤੇ ਇਹੀ ਨਾਲ ਦੁਪੱਟਾ ਬਣ ਜੂਗਾ। ਇਹ ਵੀ ਬਹੁਤ ਹੀ ਪਿਆਰਾ ਦੁਪੱਟਾ ਲੱਗਣਾ ਨਾਲ ਲੈਸ ਲਾ ਕੇ। ਤੇ ਜਿਹੜੀ ਭੈਣ ਨੇ ਸੂਟ ਤਿਆਰ ਕਰਵਾਉਣਾ ਤੇ ਤੁਸੀਂ ਤਿਆਰ ਵੀ ਕਰਵਾ ਸਕਦੇ ਹੋ ਸਾਡੇ ਤੋਂ ਆਪਣੇ ਮਨਪਸੰਦ ਡਿਜ਼ਾਈਨ ਦਾ। ਤੇ ਜੇ ਤੁਸੀਂ ਇਦਾਂ ਹੀ ਸੂਟ ਲੈਣਾ ਪਲੇਨ ਤੇ ਇਦਾਂ ਵੀ ਲੈ ਸਕਦੇ ਹੋ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਹਾਂਜੀ, ਇਸ ਸੂਟ ਦਾ ਰੇਟ ਰਹਿਣਾ ਸਿਰਫ 1000 ਰੁਪਇਆ, ਵਿਦ ਦੁਪੱਟਾ ਦੇਵਾਂਗੇ। 1000 ਰੁਪਏ ਦੇ ਵਿੱਚ ਸੂਟ ਦੇਣਾ ਜੀ, ਫ੍ਰੀ ਸ਼ਿਪਿੰਗ ਦੇਵਾਂਗੇ ਆਪਾਂ। ਜਦੋਂ ਆਪਾਂ ਸ਼ਿਪਿੰਗ ਫ੍ਰੀ ਬੋਲਦੇ ਆ ਉਦੋਂ ਫ੍ਰੀ ਦਿੰਨੇ ਆ। ਜਿਹੜਿਆਂ ਦੇ ਨਾਲ ਆਪਾਂ ਸ਼ਿਪਿੰਗ ਨਹੀਂ ਬੋਲੀ ਹੁੰਦੀ ਗੀ, ਉਹ ਸੂਟਾਂ ਦੀ ਭੈਣਾਂ ਸ਼ਿਪਿੰਗ ਕਰ ਦਿਆ ਕਰੋ, ਕਿਉਂਕਿ ਜਿਹੜੇ ਆਪਾਂ ਰੇਟ ਬਹੁਤ ਹੀ ਜ਼ਿਆਦਾ ਘੱਟ ਪਾਉਣੇ ਹੈਗੇ। ਤੇ ਇਹਨਾਂ ਦੇ ਵੀ ਰੇਟ ਆਪਣਾ ਬਹੁਤ ਹੀ ਘੱਟ ਪਾਇਆ ਹੋਇਆ ਹੈਗਾ ਆਪਾਂ। ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈਗਾ ਇਹ, ਸ਼ਿਮਰ ਦੇ ਵਿੱਚ ਫੈਂਡੀ ਹੈਗੀ, ਬਹੁਤ ਹੀ ਸੋਹਣੀ ਤੇ ਵਿੱਚ ਇਹਦੇ ਸੈਲਫ ਪ੍ਰਿੰਟ ਬਣਿਆ ਹੋਇਆ ਤੇ ਰੇਟ ਸਿਰਫ 1000 ਰੁਪਇਆ, ਨਾਲ ਦੁਪੱਟਾ ਦੇਵਾਂਗੇ। ਅੱਗੇ ਆ ਗਏ ਜੀ ਆਪਣੇ ਕੋਲੇ ਔਰਗੈਂਜਾ ਦੇ ਸੂਟ, ਇਹ ਪਿਓਰ ਵਾਲਾ।
ਵਧੀਆ ਵਾਲਾ ਔਰਗੈਂਜਾ ਆਊਗਾ ਵਿਸਕੋਸ ਦਾ, ਜੋ ਕਿ ਆਪਾਂ ਪਹਿਲਾਂ ਵੀ ਸੂਟ ਇਹ ਗਰਮੀ ਦੇ ਵਿੱਚ ਬਹੁਤ ਸੇਲ ਕੀਤੇ ਆ ਤੇ ਹੁਣ ਵੀ ਇਹ ਪਾਰਟੀ ਵੇਅਰ ਸੂਟ ਆਇਆ। ਇਹ ਸੇਮ ਸੂਟ ਆਪਾਂ ਸਟਿਚ ਕਰਵਾਇਆ, ਤੁਹਾਨੂੰ ਪਾ ਕੇ ਵੀ ਲੁੱਕ ਦਿਖਾਵਾਂਗੇ ਇਹਦੀ। ਤੇ ਇਹ ਨਾਲ ਹੀ ਦੁਪੱਟਾ ਆਊਗਾ ਤੇ ਨਾਲ ਹੀ ਇਹ ਚੀਜ਼ ਦੀ ਸਲਵਾਰ ਆ ਜੂਗੀ, ਇਹ ਵੀ ਔਰਗੈਂਜਾ ਦਾ ਰਹਿਣਾ ਤੇ ਇਹੀ ਲੈਣਾ ਵਾਲਾ ਦੁਪੱਟਾ ਆਊਗਾ ਇਹਦੇ ਨਾਲ। ਇਹ ਸ਼ਰਟ ਆ ਗਈ ਜੀ। ਹਾਂਜੀ, ਇਸ ਸੂਟ ਦਾ ਆਪਾਂ ਰੇਟ ਦੇਣਾ ਤੁਹਾਨੂੰ 1600 ਰੁਪਇਆ, ਕਿਉਂਕਿ ਇਹ ਪਿਓਰ ਵਾਲਾ ਔਰਗੈਂਜਾ, ਜੋ ਕਿ ਇਹ ਬੁਟੀਕਾਂ ਦੇ ਰੇਟ ਤੁਹਾਨੂੰ ਪਤਾ ਇਹਨਾਂ ਦਾ 2-2000 22-2200 ਰੁਪਇਆ ਰੇਟ ਹੈ ਤੇ ਆਪਾਂ ਸਿਰਫ ਤੁਹਾਨੂੰ 1600 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਇਹ ਸੂਟ ਦੇ ਦੇਣਾ ਵਿਦ ਦੁਪੱਟਾ। ਤੇ ਜਿਹੜੇ ਅੱਗੇ ਸੂਟ ਆਉਣੇ ਆ ਜੀ, ਇਹ ਰਹਿਣਗੇ ਆਪਣੇ ਕੋਲੇ ਕੱਲੇ ਸੂਟ, ਇਹਨਾਂ ਨਾਲ ਦੁਪੱਟਾ ਹੈ ਨਹੀਂਗਾ, ਜੋ ਕਿ ਇਹ ਆਪਣੇ ਸੂਟ ਬਹੁਤ ਹੀ ਜ਼ਿਆਦਾ ਫੇਮਸ ਗਏ ਹੈਗੇ ਤੇ ਆਪਾਂ ਫੇਰ ਇਹ ਭੈਣਾਂ ਦੀ ਡਿਮਾਂਡ ਤੇ ਲੈ ਕੇ ਆਏ ਸੀ। ਇਹ ਰੈੱਡ ਵਾਲਾ ਸੂਟ ਆਪਣੇ ਕੋਲੇ ਲਾਸਟ ਇੱਕ ਸੂਟ ਰਹਿ ਗਿਆ ਜੀ, ਹੁਣ ਇੱਕੋ ਹੀ ਸੂਟ ਆਊਗਾ ਆਪਣੇ ਕੋਲੇ। ਤੇ ਇਹਦੇ ਨਾਲ ਤੁਸੀਂ ਕਰੀਮ ਕਲਰ ਦੀ ਸਲਵਾਰ ਵਰਕ ਕਰਾ ਕੇ ਲੈ ਸਕਦੇ ਹੋ ਤੇ ਜੇ ਆਲ ਓਵਰ ਸੂਟ ਲੈਣਾ, ਆਲ ਓਵਰ ਵੀ ਲੈ ਸਕਦੇ ਹੋ। ਇਹਨਾਂ ਦਾ ਰੇਟ ਉਹੀ ਰਹਿਣਾ ਜੀ 1200 ਰੁਪਇਆ। ਆਪਾਂ ਪਹਿਲਾਂ ਬਹੁਤ ਹੀ ਇਹ ਗਰਮੀ ਸੂਟ ਸੇਲ ਕੀਤੇ ਸੀਗੇ ਤੇ ਹੁਣ ਭੈਣਾਂ ਮੰਗ ਰਹੀਆਂ ਸੀ, ਆਪਾਂ ਤਾਂ ਕਰਕੇ ਇਹਨਾਂ ਸੂਟ, ਜਿਹੜੀਆਂ ਭੈਣਾਂ, ਵੀਡੀਓ ਪਾਉਣ ਦਾ ਮਕਸਦ ਆਪਣਾ ਇਹ ਇਹਨਾਂ ਸੂਟਾਂ ਦੀ ਦੁਬਾਰੇ, ਜਿਹੜੀਆਂ ਭੈਣਾਂ ਨੇ ਸੂਟ ਇਹ ਨਹੀਂ ਲਏ ਤੇ ਉਹ ਤੁਸੀਂ ਜਲਦੀ ਜਲਦੀ ਆਰਡਰ ਕਰ ਸਕਦੇ ਹੋ ਜੀ। ਸਿਰਫ ਇਹਨਾਂ ਦਾ 1200 ਰੁਪਇਆ ਰੇਟ ਰਹਿਣਾ ਹੈਗਾ। ਵਿਦਆਊਟ ਦੁਪੱਟਾ ਆਉਣਗੇ, ਤਿੰਨ ਕਲਰ ਹੈ ਇਹ। ਇਹ ਅਗਲਾ ਕਲਰ ਆ ਗਿਆ ਜੀ ਲਵੈਂਡਰ ਕਲਰ। ਲਵੈਂਡਰ ਤੋਂ ਵੀ ਇਹ ਹਟ ਕੇ ਹੈ ਕਲਰ, ਬਹੁਤ ਹੀ ਪਿਆਰਾ ਹੈਗਾ, ਫਲਾਰ ਵਾਲਾ ਪ੍ਰਿੰਟ ਆਊਗਾ ਤੇ ਰੇਟ ਸਿਰਫ 1200 ਰੁਪਇਆ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰ ਲਿਓ ਜੀ। ਇਹ ਪਿਓਰ ਵਾਲੇ ਸੂਟ ਰਹਿਣਗੇ, ਜੋ ਕਿ ਇਹ ਬੁਟੀਕਾਂ ਦੇ ਰੇਟ ਬਹੁਤ ਹੀ ਜ਼ਿਆਦਾ ਹੁੰਦੇ ਆ, ਜਿਹੜੀਆਂ ਫੇਮਸ ਬੁਟੀਕਾਂ ਜ਼ਿਆਦੇ, ਤੇ ਆਪਾਂ ਉਹ ਰੇਟ ਨਹੀਂ ਦਿੰਦੇ ਹੈਗੇ। ਤੇ ਇਹ ਸੂਟ ਆ ਗਿਆ ਜੀ ਗ੍ਰੀਨ ਕਲਰ ਦਾ, ਇਹ ਵੀ ਬਹੁਤ ਹੀ ਸੋਹਣੀ ਪ੍ਰਿੰਟਿੰਗ ਹੋਈ ਹੈ, ਆਲ ਓਵਰ ਸੂਟ ਰਹਿਣਗੇ ਜੀ। ਤੇ ਜੇ ਤੁਸੀਂ ਮੈਚਿੰਗ ਲੈਣੇ ਆ ਤੇ ਮੈਚਿੰਗ ਵੀ ਮਿਲ ਜਾਣਗੇ ਤੁਹਾਨੂੰ। ਹਾਂਜੀ, ਇਹਨਾਂ ਸੂਟਾਂ ਦਾ ਰੇਟ ਆਊਗਾ 1200 ਰੁਪਏ, ਫ੍ਰੀ ਸ਼ਿਪਿੰਗ ਰਹਿਣੀ ਹੈਗੀ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰ ਲਿਓ ਭੈਣਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਵਧੀਆ ਚੀਜ਼ਾਂ ਦੇ ਤੁਸੀਂ ਗਾਹਕ ਬਣੋ, ਵਧੀਆ ਚੀਜ਼ਾਂ ਲਿਆ ਕਰੋ, ਸੂਟ ਬਹੁਤ ਸੋਹਣੇ ਹੈਗੇ ਤੇ ਜਿਹੜੀਆਂ ਭੈਣਾਂ ਕੋਲੇ ਗਏ ਆ ਸੂਟ, ਉਹਨਾਂ ਨੂੰ ਬਹੁਤ ਹੀ ਪਸੰਦ ਆਏ ਆ ਜੀ। ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਨੂੰ। Thank you.